ਕਿਸਾਨਾਂ ਮਜ਼ਦੂਰਾਂ ਨਾਲ ਗੁੰਡਾਗਰਦੀ ਕਰਨ ਵਾਲਾ ਰਣਧੀਰ ਸੈਕਟਰੀ ਮੁਰਦਾਬਾਦ, ਪਿੰਡ ਦੀ ਸਰਪੰਚਣੀ ਮੁਰਦਾਬਾਦ, ਮੁਰਦਾਬਾਦ। Punjab ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ। ਗਰੀਬ ਲੋਕਾਂ ਨੂੰ ਪੰ- ਮਰਲਿਆਂ ਤੋਂ ਉਜਾੜਨ ਵਾਲੀ ਭਗਵੰਤ ਮਾਨ
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਅੱਜ ਗੱਲਬਾਤ ਕਰਾਂਗੇ ਕੁਲਦੀਪ ਸਿੰਘ ਮੋਠਾਂ ਵਾਲਾ ਜੀ ਨਾਲ। ਉਹਨਾਂ ਤੋਂ ਪੁੱਛਦੇ ਆ ਕਿ ਅੱਜ ਉਹਨਾਂ ਦੇ ਇੱਥੇ ਆਉਣ ਦਾ ਕੀ ਕਾਰਨ, ਉਹਨਾਂ ਨੇ ਇੱਥੇ ਜਿਹੜਾ ਧਰਨਾ ਪ੍ਰਦਰਸ਼ਨ ਕਿਉਂ ਕਰ ਰਹੇ ਨੇ। ਸੋ ਗੱਲਬਾਤ ਕਰਦੇ ਹਾਂ ਕੁਲਦੀਪ ਸਿੰਘ ਜੀ ਦੇ ਨਾਲ। ਹਾਂਜੀ ਕੁਲਦੀਪ ਸਿੰਘ ਜੀ, ਕੀ ਮਸਲਾ ਜੀ?
ਇਲਾਕਾ ਗੁਰੂ ਹਰਸਹਾਇ ਦੇ ਬਹੁਤ ਹੀ ਸਤਿਕਾਰਯੋਗ ਪਿਆਰੇ ਕਿਰਤੀ ਲੋਕੋ, ਅੱਜ ਅਸੀਂ ਗੁਰੂ ਹਰਸਹਾਇ ਬਲਾਕ ਦੇ ਅੰਦਰ ਪੈਂਦੇ ਪਿੰਡ ਚੱਕ ਸਵਾਹ ਵਾਲਾ ਵਿਖੇ ਪੁੱਜੇ ਆ। ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ Punjab ਦੀ ਅਗਵਾਈ ਦੇ ਹੇਠ ਇਸ ਪਿੰਡ ਦੇ ਵਿੱਚ ਸਾਡੇ ਆਉਣ ਦਾ ਮਤਲਬ ਕਾਰਨ ਇਹ ਆ ਕਿ ਇੱਥੇ ਇੱਕ ਜੋ ਮਸਲਾ, ਉਹਦੀ ਜਾਣਕਾਰੀ ਅਸੀਂ ਇਸ ਮਾਧਿਅਮ ਦੇ ਰਾਹੀਂ ਇਲਾਕੇ ਦੇ ਲੋਕਾਂ ਨੂੰ, ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਇੱਥੋਂ ਦੇ ਲੀਡਰਾਂ ਨੂੰ, ਇੱਥੋਂ ਦੇ ਜਿਹੜੇ ਪੰਚਾਇਤ ਵਿਭਾਗ ਦੇ ਅਧਿਕਾਰੀ ਆ, ਬੀਡੀਪੀਓ ਆ, ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿ ਮਾਮਲਾ ਕੀ ਆ ਪਿੰਡ ਚੱਕ ਵਾ ਸਵਾਹ ਵਾਲੇ ਦਾ। ਪਿੰਡ ਦਾ ਮਾਮਲਾ ਇਹ ਆ ਕਿ ਜਿਹੜੇ ਇੱਥੇ ਪਿਛਲੇ ਲੰਬੇ ਸਮੇਂ ਤੋਂ ਪੰਚਾਇਤੀ ਜ਼ਮੀਨ ਦੇ ਵਿੱਚ ਮਜ਼ਦੂਰਾਂ ਨੂੰ ਪਲਾਟ ਮਿਲੇ ਹੋਏ ਆ ਪੰਜ ਪੰਜ ਮਰਲੇ ਦੇ, ਦੋ ਹਜ਼ਾਰ ਛੇ ਦੇ ਵਿੱਚ ਮਿਲੇ ਆ, ਕਾਂਗਰਸ ਦੀ ਸਰਕਾਰ ਵੱਲੋਂ ਅਲਾਟ ਕੀਤੇ ਗਏ ਆ, ਉਹਨਾਂ ਦੇ ਸਰਟੀਫਿਕੇਟ ਮਜ਼ਦੂਰਾਂ ਦੇ ਕੋਲ ਆ। ਪਰ ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਪੰਚਾਇਤੀ ਜ਼ਮੀਨਾਂ ਤੋਂ ਕਬਜ਼ੇ ਹਟਾਉਣ ਦੇ ਬਹਾਨੇ ਮਜ਼ਦੂਰਾਂ ਨੂੰ ਉਜਾੜ ਰਹੀ ਆ, ਉਹਨਾਂ ਦੇ ਪਲਾਟ ਖੋਹ ਰਹੀ ਆ, ਉਹਨਾਂ ਦੇ ਘਰ ਢਾਹ ਰਹੀ ਆ, ਉਹਨਾਂ ਦੇ ਪਲਾਟਾਂ ਦੇ ਵਿੱਚ ਪਿਆ ਸਮਾਨ ਚੱਕ ਕੇ ਪਰੇ ਸਿੱਟ ਰਹੀ ਆ ਜੇਸੀਬੀ ਮਸ਼ੀਨਾਂ ਦੇ ਨਾਲ, ਔਰ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮਾਂ ਨੂੰ ਲਿਆ ਕੇ ਇੱਥੇ ਮਜ਼ਦੂਰਾਂ ਦੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਆ। ਇੱਥੋਂ ਪਿੰਡ ਦੇ ਨਾਲ ਸੰਬੰਧਿਤ ਜਿਹੜਾ ਰਣਧੀਰ ਸੈਕਟਰੀ ਆ, ਮਜ਼ਦੂਰਾਂ ਨੂੰ ਦਾਬੇ ਲਾ ਰਿਹਾ ਕਿ ਪਿੰਡ ਦੇ ਵਿੱਚੋਂ ਰੂੜੀਆਂ ਚੱਕ ਲਓ, ਇੱਥੋਂ ਕੁੱਪ ਚੱਕ ਲਓ, ਬਾਲਣ ਚੱਕ ਲਓ, ਇਹ ਪੰਚਾਇਤੀ ਜ਼ਮੀਨ ਆ, ਸਰਕਾਰ ਦਾ ਆਰਡਰ ਆ। ਅਸੀਂ ਪੁੱਛਣਾ ਚਾਹੁੰਦੇ ਆ, ਅੱਜ ਅਸੀਂ ਪੰਜ ਮਈ ਦੋ ਹਜ਼ਾਰ ਚੌਵੀ ਚ ਖੜੇ ਆ। ਅੱਜ ਕੋਡ ਆਫ ਕੰਡਕਟ ਚੋਣ ਜਾਬਤਾ ਲੱਗਿਆ ਹੋਇਆ। ਚੋਣ ਜਾਬਤੇ ਦੇ ਵਿੱਚ ਆਮ ਆਦਮੀ ਪਾਰਟੀ ਆਪਦੇ ਵਿਰੋਧੀਆਂ ਨੂੰ ਧੱਕਣ ਦੇ ਲਈ, ਉਹਨਾਂ ਦੀਆਂ ਵੋਟਾਂ ਪਵਾਉਣ ਦੇ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਆ। ਜਿਹੜੇ ਆਮ ਆਦਮੀ ਪਾਰਟੀ ਦੇ ਪਿੰਡ ਦੇ ਲੀਡਰ ਆ, ਆਪਦੇ ਵਿਰੋਧੀਆਂ ਨੂੰ ਦਬਾ ਕੇ ਆਪਦੇ ਪੱਖ ਦੇ ਵਿੱਚ ਖਿਲਾਰਨ ਦੇ ਲਈ ਅਤੇ ਪੰਚਾਇਤ ਸੈਕਟਰੀ ਮਜ਼ਦੂਰਾਂ ਤੋਂ ਦਬਾ ਕੇ ਪ੍ਰੈਸ਼ਰ ਦੇ ਤਹਿਤ ਉਹਨਾਂ ਤੋਂ ਪੈਸੇ ਬਟੋਰਨਾ ਚਾਹੁੰਦਾ ਕਿ ਜਾਂ ਤਾਂ ਮੈਨੂੰ ਪੈਸੇ ਦੇ ਦਿਓ, ਮੈਂ ਤੁਹਾਡੇ ਤੇ ਧੱਕਾ ਨਹੀਂ ਕਰਦਾ, ਨਹੀਂ ਤਾਂ ਤੁਹਾਡੀਆਂ ਰੂੜੀਆਂ ਚੁਕਾਵਾਂਗੇ, ਤੁਹਾਡੇ ਪਲਾਟ ਖੋਵਾਂਗੇ। ਇਹ ਬਹਾਨਾ ਮਾਰ ਰਿਹਾ ਕਿ ਸਰਕਾਰ ਦੇ ਆਰਡਰ ਆ, ਸਰਕਾਰ ਨੇ ਆਰਡਰ ਜਾਰੀ ਕੀਤੇ ਹੋਏ ਆ, ਤੁਹਾਡੇ ਪਲਾਟ ਖੋਵਾਂਗੇ, ਤੁਹਾਡੀਆਂ ਰੂੜੀਆਂ ਚੁਕਾਵਾਂਗੇ, ਤੁਹਾਡਾ ਬਾਲਣ ਚੁਕਾਵਾਂਗੇ। ਇਹ ਜਿਹੜਾ ਧੱਕਾ ਮਜ਼ਦੂਰਾਂ ਦੇ ਨਾਲ, ਛੋਟੇ ਕਿਸਾਨਾਂ ਦੇ ਨਾਲ, ਗਰੀਬ ਕਿਸਾਨਾਂ ਦੇ ਨਾਲ ਪਿੰਡ ਚੱਕ ਸਵਾਹ ਵਾਲਾ ਦੇ ਵਿੱਚ ਹੋ ਰਿਹਾ, ਅਸੀਂ ਕ੍ਰਾਂਤੀਕਾਰੀ ਵੱਲੋਂ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਪੰਚਾਇਤ ਸੈਕਟਰੀ ਰਣਧੀਰ ਸਿੰਘ ਦਾ ਵਿਰੋਧ ਕਰਦੇ ਹਾਂ, ਇੱਥੋਂ ਦੇ ਮਹਿਕਮੇ ਦਾ ਵਿਰੋਧ ਕਰਦੇ ਹਾਂ, ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਹਾਂ, ਜਿਹਨੇ ਆਰਡਰ ਦਿੱਤਾ ਕਿ ਮਜ਼ਦੂਰਾਂ ਦੀਆਂ ਰੂੜੀਆਂ ਚੱਕੋ। ਪਹਿਲਾਂ ਮਜ਼ਦੂਰਾਂ ਨੂੰ ਨੋਟੀਫਿਕੇਸ਼ਨ ਜਾਰੀ ਕਰੋ, ਮਜ਼ਦੂਰਾਂ ਨੂੰ ਇਤਲਾਹ ਕਰੋ ਔਰ ਮਜ਼ਦੂਰਾਂ ਦਾ ਠੋਸ ਬਦਲਵਾਂ ਪ੍ਰਬੰਧ ਕਰੋ ਰੂੜੀਆਂ ਦਾ ਔਰ ਰਿਹਾਇਸ਼ੀ ਰਹਿਣ ਦੇ ਲਈ ਰਿਹਾਇਸ਼ ਦਾ, ਅਤੇ ਬਾਅਦ ਦੇ ਵਿੱਚ ਪਲਾਟ ਵੀ ਖਾਲੀ ਕਰਵਾ ਲਓ। ਅਗਰ ਜੇਕਰ ਨਹੀਂ ਤਾਂ ਅਸੀਂ ਇਹਦਾ ਵਿਰੋਧ ਕਰਾਂਗੇ। ਇਹਦਾ ਖਮਿਆਜਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਇੱਥੋਂ ਦੇ ਅਫਸਰਾਂ ਨੂੰ ਭੁਗਤਣਾ ਪਊਗਾ। ਜੇਕਰ ਪੰਚਾਇਤ ਸੈਕਟਰੀ, ਪਿੰਡ ਦੇ ਕੜਮ ਚੌਧਰੀ ਤੇ ਆਮ ਆਦਮੀ ਪਾਰਟੀ ਦੇ ਲੀਡਰ ਆਪਦੀ ਗੁੰਡਾਗਰਦੀ ਤੋਂ, ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਤਾਂ ਪਿੰਡ ਚੱਕ ਸਵਾਹ ਵਾਲਾ ਦੇ ਵਿੱਚ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ, ਇਹਨਾਂ ਦੀ ਮੁਰਦਾਬਾਦ ਵੀ ਕਰਾਂਗੇ, ਬੀਡੀਪੀਓ ਦਫ਼ਤਰ ਵੀ ਅਸੀਂ ਕਰਾਂਗੇ ਅਤੇ ਹੋਰ ਵੀ ਤਿੱਖੇ ਤੋਂ ਤਿੱਖੇ ਐਕਸ਼ਨ ਇਹਨਾਂ ਦੇ ਖਿਲਾਫ ਕਰਾਂਗੇ। ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹ ਫੈਸਲਾ ਵਾਪਸ ਲਵੇ ਮਜ਼ਦੂਰਾਂ ਨੂੰ ਉਜਾੜਨ ਵਾਲਾ, ਔਰ ਪੰਚਾਇਤ ਸੈਕਟਰੀ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜਾ ਮਜ਼ਦੂਰਾਂ ਨੂੰ ਤੰਗ ਪਰੇਸ਼ਾਨ ਕਰ ਰਿਹਾ। ਅਸੀਂ ਕੱਲ ਨੂੰ ਅਧਿਕਾਰੀਆਂ ਨੂੰ ਮਿਲਾਂਗੇ ਇਸ ਦੇ ਸੰਬੰਧ ਦੇ ਵਿੱਚ, ਅਧਿਕਾਰੀ ਕੀ ਬੋਲਦੇ ਆ, ਕੀ ਸਾਨੂੰ ਇਨਸਾਫ ਦਿੰਦੇ ਆ ਜਾਂ ਨਹੀਂ ਦਿੰਦੇ। ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਪਿੰਡ ਦੇ ਲੋਕਾਂ ਨੂੰ, ਤੇ ਅਸੀਂ ਇਹਦੇ ਤੇ ਲਾਮਬੰਦੀ ਕਰਕੇ ਸੰਘਰਸ਼ ਕਰਨ ਦੇ ਲਈ ਮਜਬੂਰ ਹੋਵਾਂਗੇ। ਇਹ ਸਾਡੀਆਂ ਬੇਨਤੀਆਂ ਇੱਥੋਂ ਦਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਇੱਥੋਂ ਦੇ ਅਧਿਕਾਰੀ, ਇੱਥੋਂ ਦੀ ਸਰਕਾਰ, ਇੱਥੋਂ ਦੇ ਲੀਡਰ ਨੋਟ ਕਰ ਲੈਣ। ਜਿਹੜਾ ਧੱਕਾ ਪਿੰਡ ਚੱਕ ਸਵਾਹ ਵਾਲਾ ਦੇ ਵਿੱਚ ਗਰੀਬਾਂ ਨਾਲ ਹੋ ਰਿਹਾ, ਕਦੇ ਬਰਦਾਸ਼ਤ ਨਹੀਂ ਕਰਾਂਗੇ। ਇਹ ਧੱਕਾ ਭਗਵੰਤ ਮਾਨ ਦੀ ਸਰਕਾਰ ਦੇ ਰਾਜ ਦੇ ਅੰਦਰ ਹੋ ਰਿਹਾ, ਉਹਨਾਂ ਦੇ ਵੱਲੋਂ ਕਰਵਾਇਆ ਜਾ ਰਿਹਾ, ਉਹਨਾਂ ਦੇ ਸੈਕਟਰੀ ਵੱਲੋਂ ਕਰਵਾਇਆ ਜਾ ਰਿਹਾ, ਜਿਹੜਾ ਜਾਤ ਦਾ ਹੰਕਾਰੀ ਆ, ਪੈਸੇ ਦਾ ਲੋਭੀ ਆ, ਗੁੰਡਾਗਰਦੀ ਕਰਦਾ, ਘਟੀਆ ਬੰਦਾ, ਨਜਾਇਜ਼ ਮਜ਼ਦੂਰਾਂ ਨੂੰ ਤੰਗ ਪਰੇਸ਼ਾਨ ਕਰਦਾ ਅਤੇ ਸਰਮਾਏਦਾਰਾਂ ਦਾ ਪੱਖ ਪੂਰਦਾ। ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇੰਨੀਆਂ ਬੇਨਤੀਆਂ ਕਰਦੇ ਹੋਏ ਅਸੀਂ ਪਿੰਡ ਦੇ ਲੋਕਾਂ ਨੂੰ ਬੇਨਤੀ ਕਰਦੇ ਆ, ਭਾਈ ਜਥੇਬੰਦ ਹੋਵੋ, ਇਕੱਠੇ ਹੋਵੋ, ਹਰ ਜ਼ੁਲਮ ਦਾ, ਹਰ ਜ਼ਬਰ ਦਾ ਡਟ ਕੇ ਟਾਕਰਾ ਕਰੋ। ਜਿੱਤ ਲੋਕਾਂ ਦੀ ਹੁੰਦੀ ਆ, ਬੇਇਨਸਾਫੀ ਲੋਕਾਂ ਦੇ ਨਾਲ ਨਹੀਂ ਹੋਣ ਦੇਵਾਂਗੇ। ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਮਜ਼ਦੂਰਾਂ ਦਾ ਤੀਜੇ ਤੌਰ ਤੇ ਰਿਜ਼ਰਵ ਕੋਟੇ ਦੇ ਤੌਰ ਤੇ ਵੀ ਹੱਕ ਆ, ਉਹਨਾਂ ਦਾ ਪਲਾਟ ਲੈਣਾ ਤੇ ਪਲਾਟ ਦੇ ਵਿੱਚ ਘਰ ਪਾਉਣਾ ਵੀ ਹੱਕ ਆ, ਰੂੜੀਆਂ ਰੱਖਣੀਆਂ, ਉਹਨਾਂ ਨੂੰ ਰੂੜੀਆਂ ਵਾਸਤੇ ਜਗ੍ਹਾ ਚਾਹੀਦੀ, ਉਹ ਵੀ ਹੱਕ ਆ। ਉਹਨਾਂ ਦੇ ਹੱਕਾਂ ਦੇ ਲਈ ਅਸੀਂ ਲੜਦੇ ਰਵਾਂਗੇ, ਸੰਘਰਸ਼ ਕਰਦੇ ਰਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਲੜਦੇ ਲੋਕਾਂ ਦੀ।